ਜਿਹੜਾ ਫਰਲਾ ਵੀ ਆ ਨਾ, ਨੀਲਾ ਬਾਣਾ, ਇਹ ਬਾਬਾ ਫਤਿਹ ਸਿੰਘ ਦੀ ਫੌਜ ਆ ਤੇ ਅਕਾਲ ਪੁਰਖ ਦਾ ਹੀ ਸਰੂਪ ਆ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦਾ ਆਸ਼ੀਰਵਾਦ ਆ ਉਹਨਾਂ ਦਾ, ਜਿਹੜਾ ਕਲਗੀਧਰ ਪਿਤਾ ਜੀ ਨੇ ਸਾਨੂੰ ਸਰਬੰਸ ਵਾਰ ਕੇ ਇਹ ਰਾਜ ਭਾਗ ਦਿੱਤਾ। ਅੱਜ ਵੀ ਅਸੀਂ ਚੜ੍ਹਦੀ ਕਲਾ 'ਚ ਔਰ ਸਦਾ ਇੱਦਾਂ ਹੀ ਰਹਿੰਦੇ ਹਾਂ।
ਉਸ ਵੇਲੇ ਤੋਂ ਲੈ ਕੇ ਹੁਣ ਤੱਕ ਖਾਲਸਾ ਉਹਨਾਂ ਰਵਾਇਤਾਂ ਨੂੰ ਸਾਂਭਦਾ ਆ ਰਿਹਾ। ਮਤਲਬ ਇੱਕ ਹੱਥ 'ਚ ਮਾਲਾ ਹੈ, ਇੱਕ ਹੱਥ ਦੇ ਵਿੱਚ ਸ਼੍ਰੀ ਸਾਹਿਬ ਹੈ।
ਜਦੋਂ ਗਵਾਲੀਅਰ ਦੇ ਕਿਲ੍ਹੇ 'ਚ ਸਤਿਗੁਰਾਂ ਕੋਲੇ ਬਾਬਾ ਬੁੱਢੇ ਪੈਂਤੀ ਹਜ਼ਾਰ ਫੌਜ ਲੈ ਕੇ ਗਏ, ਉਦੋਂ ਬਾਬਾ ਜੀ ਨੂੰ ਵਰ ਦਿੱਤਾ ਸੀ ਛੇਵੇਂ ਸਤਿਗੁਰਾਂ ਨੇ ਵੀ ਤੁਹਾਡੇ ਨਾਂ ਦਾ ਬੁੱਢਾ ਦਲ ਚੱਲੇਗਾ ਤੇ ਪਲੇ ਪਲਾਏ ਘੋੜੇ, ਪਲੇ ਪਲਾਏ ਭਜੰਗੀ ਆਇਆ ਕਰਨਗੇ ਤੇ ਵਰ ਤੇ ਸ਼ਰਾਬ ਦੋਨੋਂ ਚੱਲਣਗੇ। ਉਹ ਸਾਨੂੰ ਕੋਈ ਭੈ ਨਹੀਂ ਹੈ, ਆ ਸਾਨੂੰ ਕੋਈ ਭੈ ਨਹੀਂ ਕਿਸੇ ਚੀਜ਼ ਦਾ।
ਇਸੇ ਖਾਲਸੇ ਦੇ ਸਿਰ ਤੋਂ ਗੁਰੂ ਸਾਹਿਬਾਨ ਨੇ ਆਪਣੇ ਚਾਰੇ ਪੁੱਤ ਵਾਰੇ, ਸਾਰਾ ਸਰਬੰਸ ਵਾਰਿਆ। ਤਾਂ ਅੱਜ ਇਹੀ ਖਾਲਸਾ ਪੂਰੀ ਦੁਨੀਆ ਦੇ ਵਿੱਚ ਸਿੱਖੀ ਨੂੰ ਲਿਜਾ ਰਿਹਾ।
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ ਸਦਾ ਸਾਡੇ ਅੰਗ ਸੰਗ ਨੇ।
SriFatehgarhSahib ਦੀ ਧਰਤੀ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਕਰਵਾ ਰਹੇ ਹਾਂ। ਤਾਂ SriFatehgarhSahib ਤੋਂ ਤੁਸੀਂ ਦਰਸ਼ਨ ਕਰ ਰਹੇ ਹੋ, ਮਹੱਲਾ ਜਿਹੜਾ ਨਿਹੰਗ ਸਿੰਘਾਂ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਕੱਢਿਆ ਜਾ ਰਿਹਾ। ਤਾਂ ਮੈਂ ਦਵਿੰਦਰ ਨੂੰ ਕਹੂੰਗਾ ਇੱਧਰ ਜ਼ਰੂਰ ਦਿਖਾ ਦਿਓ। ਬਾਬਾ ਜੀ ਜੌਹਰ ਨੇ ਜਿਹੜੇ ਉਹ ਦਿਖਾਉਂਦੇ ਹੋਏ ਤਸਵੀਰਾਂ ਦੇਖ ਸਕਦੇ ਹੋ ਤੁਸੀਂ SriFatehgarhSahib ਤੋਂ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀਆਂ ਸ਼ਹਾਦਤਾਂ ਹੋਈਆਂ ਸੀ ਇਹਨਾਂ ਦਿਨਾਂ ਦੇ ਵਿੱਚ। ਤਾਂ SriFatehgarhSahib ਦੀ ਧਰਤੀ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦਰਸ਼ਨ ਕਰਵਾ ਰਹੇ ਹਾਂ। ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਇੱਥੇ ਮਹੱਲਾ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਇੱਧਰ ਜ਼ਰੂਰ SriFatehgarhSahib ਦੀ ਧਰਤੀ ਤੋਂ, ਪਵਿੱਤਰ ਧਰਤੀ ਤੋਂ, ਜਿੱਥੇ ਸੱਤ ਤੇ ਨੌ ਸਾਲ ਦੀ ਉਮਰ ਦੇ ਵਿੱਚ ਸਾਹਿਬਜ਼ਾਦਿਆਂ ਨੇ ਕੁਰਬਾਨੀ ਦਿੱਤੀ ਸੀ, ਜਿੱਥੇ ਸ਼ਹਾਦਤਾਂ ਹੋਈਆਂ ਸੀ ਗੁਰੂ ਜੀ ਦੇ ਛੋਟੇ ਫਰਜ਼ੰਦਾਂ ਦੀਆਂ, ਤਾਂ ਉੱਥੇ ਗੁਰੂ ਕਾ ਖਾਲਸਾ ਜਿਹੜਾ ਉਹ ਗੱਤਕੇ ਦੇ ਜੌਹਰ ਨੇ ਜਿਹੜੇ ਉਹ ਦਿਖਾ ਰਿਹਾ SriFatehgarhSahib ਤੋਂ। ਤਾਂ ਨਿਹੰਗ ਸਿੰਘ ਇੱਧਰੋਂ ਬਾਬਾ ਜੀ ਜੌਹਰ ਦਿਖਾਉਣਗੇ। ਕਦੇ ਬਾਬਾ ਦੀਪ ਸਿੰਘ ਜੀ ਅਠਾਰਾਂ ਸੇਰ ਦਾ ਖੰਡਾ ਚੁੱਕ ਕੇ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦੇ ਲਈ ਜੰਗ ਕਰਦੇ ਨੇ ਤੇ ਅੱਜ ਨਿਹੰਗ ਸਿੰਘ ਨੇ ਜਿਹੜੇ ਉਹ ਆਪਣੇ ਜੰਗੀ ਕਰਤੱਵ ਨੇ ਜਿਹੜੇ ਉਹ ਦਿਖਾ ਰਹੇ ਨੇ, ਜਿਹੜੇ ਕਰਤੱਵ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਖਾਲਸੇ ਨੂੰ ਸਿਖਾਏ, ਜਿਹੜੀਆਂ ਜੰਗਜੂ ਸਿੱਖਿਆਵਾਂ ਗੁਰੂ ਸਾਹਿਬ ਨੇ ਆਪਣੇ ਖਾਲਸੇ ਨੂੰ ਬਖਸ਼ੀਆਂ। ਜਦੋਂ ਖਾਲਸਾ ਸਾਜਿਆ ਸੀ ਸ੍ਰੀ ਅਨੰਦਪੁਰ ਸਾਹਿਬ, ਤਾਂ ਗੁਰੂ ਸਾਹਿਬ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੋ ਚਾਰ ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਤਾਂ ਇਸੇ ਖਾਲਸੇ ਦੇ ਸਿਰ ਤੋਂ ਗੁਰੂ ਸਾਹਿਬਾਨ ਨੇ ਆਪਣੇ ਚਾਰੇ ਪੁੱਤ ਵਾਰੇ, ਸਾਰਾ ਸਰਬੰਸ ਵਾਰਿਆ। ਤਾਂ ਅੱਜ ਇਹੀ ਖਾਲਸਾ ਪੂਰੀ ਦੁਨੀਆ ਦੇ ਵਿੱਚ ਸਿੱਖੀ ਨੂੰ ਲਿਜਾ ਰਿਹਾ, ਬਾਣੇ ਨੂੰ ਲਿਜਾ ਰਿਹਾ, ਬਾਣੀ ਨੂੰ ਲਿਜਾ ਰਿਹਾ। ਤਾਂ ਭੁਜੰਗੀ ਸਿੰਘ ਨੇ ਜਿਹੜੇ, ਇਹੀ ਉਮਰਾਂ ਹੋਣਗੀਆਂ ਸਾਹਿਬਜ਼ਾਦਿਆਂ ਦੀਆਂ, ਜ਼ਾਲਮਾਂ ਨੂੰ ਹੋਣਾ ਕਿ ਸ਼ਹੀਦ ਕਰਤੇ, ਪਰ ਗੁਰੂ ਸਾਹਿਬਾਨ ਨੇ ਜਿਸ ਤਰੀਕੇ ਨਾਲ ਕਿਹਾ ਸੀ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਉਂ। ਗੁਰੂ ਸਾਹਿਬਾਨ ਨੇ ਆਪਣੇ ਪੁੱਤਰ ਸਭ ਤੋਂ ਪਹਿਲਾਂ ਜੰਗ ਦੇ ਵਿੱਚ ਤੋਰੇ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਉਹਨਾਂ ਦੇ ਵਾਰਸ ਨੇ ਇਹ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ, ਜਿਨ੍ਹਾਂ ਦੀ ਸ਼ਹਾਦਤ ਸ੍ਰੀ ਫਤਿਹਗੜ੍ਹ ਸਾਹਿਬ ਹੁੰਦੀ ਹੈ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜਿਨ੍ਹਾਂ ਦੀ ਸ਼ਹਾਦਤ ਸ੍ਰੀ ਚਮਕੌਰ ਸਾਹਿਬ ਹੁੰਦੀ ਹੈ। ਸਰਸਾ ਦੀ ਉਹ ਨਦੀ, ਉਹ ਵਿਖੜੇ ਪੈਂਡੇ, ਜਿਹੜੇ ਵਿਖੜੇ ਪੈਂਡਿਆਂ ਦੇ ਵਿੱਚ ਗੁਰੂ ਕਾ ਖਾਲਸਾ, ਗੁਰੂ ਜੀ ਦਾ ਪਰਿਵਾਰ, ਸੈਂਕੜੇ ਸਿੰਘ ਸੀ ਜਿਹੜੇ, ਉਹਨਾਂ ਨੇ ਉਹ ਵਿਖੜੇ ਪੈਂਡੇ ਝੱਲੇ ਤੇ ਆਪਣੇ ਖਾਲਸੇ ਨੂੰ ਸਰਦਾਰੀਆਂ ਬਖਸ਼ੀਆਂ। ਗੁਰੂ ਸਾਹਿਬਾਨ ਨੇ ਕਿਹਾ ਸੀ, ਇਹਨੇ ਗਰੀਬ ਸਿੱਖਣ ਕੋ ਦੇਊਂ ਪਾਤਸ਼ਾਹੀ, ਪਾਤਸ਼ਾਹੀ ਦਾਅਵਾ ਬਖਸ਼ਿਆ ਸੀ। ਆ ਜਿਹੜੇ ਦਮਾਲੇ ਤੁਸੀਂ ਦੇਖ ਰਹੇ ਹੋ, ਦਸਤਾਰਾਂ ਤੁਸੀਂ ਦੇਖ ਰਹੇ ਹੋ, ਇਹ ਕਦੇ ਰਾਜੇ ਮਹਾਰਾਜੇ ਬੰਨ੍ਹਦੇ ਹੁੰਦੇ ਸੀ। ਕਿਹਾ ਜਾਂਦਾ ਸੀ ਕਿ ਹੋਰ ਨਹੀਂ ਬੰਨ੍ਹ ਸਕਦੇ, ਘੋੜਸਵਾਰੀ ਕੋਈ ਹੋਰ ਨਹੀਂ ਕਰ ਸਕਦਾ, ਸ਼ਸਤਰ ਵਿੱਦਿਆ ਕੋਈ ਹੋਰ ਨਹੀਂ ਸਿੱਖ ਸਕਦਾ। ਤਾਂ ਇਹ ਆਪਣੇ ਖਾਲਸੇ ਨੂੰ ਬਖਸ਼ੀ ਸੀ, ਬਖਸ਼ਿਸ਼ਾਂ ਕੀਤੀਆਂ ਸੀ ਆਪਣੇ ਖਾਲਸੇ ਨੂੰ। ਤਾਂ ਬਾਬਾ ਜੀ ਕਰਦੇ ਹੋਏ ਸ਼ਸਤਰ ਵਿੱਦਿਆ ਦੇ ਜੌਹਰ ਨੇ ਜਿਹੜੇ ਉਹ ਦਿਖਾਉਂਦੇ ਹੋਏ, ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਬਾਬਾ ਜੀ ਨਾਲ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਤਾਂ ਬਹੁਤ ਸੋਹਣਾ ਤੁਸੀਂ ਸ਼ਸਤਰ ਵਿੱਦਿਆ ਦੇ ਜੌਹਰ ਦਿਖਾ ਰਹੇ ਸੀ। ਉਮਰ ਕਿੰਨੀ ਹੈ ਤੁਹਾਡੀ?
ਮੇਰੀ ਸੱਠ ਸਾਲ ਉਮਰ ਹੈ, ਸੱਠ ਸਾਲ ਉਮਰ ਹੈ।
ਸੱਠ ਸਾਲ ਦੀ ਉਮਰ ਹੈ। ਅੱਜ ਕੱਲ੍ਹ ਤਾਂ ਨੌਜਵਾਨਾਂ ਨੂੰ ਸਾਹ ਚੜਨ ਲੱਗ ਜਾਂਦਾ ਹੈ।
ਇਹ ਮਹਾਰਾਜ ਸ਼ਹੀਦਾਂ ਦੀ ਕਿਰਪਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦਾ ਆਸ਼ੀਰਵਾਦ ਆ, ਉਹਨਾਂ ਦਾ ਜਿਹੜਾ ਕਲਗੀਧਰ ਪਿਤਾ ਜੀ ਨੇ ਸਾਨੂੰ ਸਰਬੰਸ ਵਾਰ ਕੇ ਇਹ ਰਾਜ ਭਾਗ ਦਿੱਤਾ। ਅੱਜ ਵੀ ਅਸੀਂ ਚੜ੍ਹਦੀ ਕਲਾ 'ਚ ਔਰ ਸਦਾ ਇੱਦਾਂ ਹੀ ਰਹਿੰਦੇ ਹਾਂ।
ਤਾਂ ਤੁਹਾਨੂੰ ਦੇਖ ਕੇ ਮੈਨੂੰ, ਮੈਂ ਜਦੇ ਤੁਕਾਂ ਬੋਲਿਆ ਸੀ, ਮੈਂ ਕਿਹਾ ਬਾਬਾ ਦੀਪ ਸਿੰਘ ਜੀ ਨੇ ਅਠਾਰਾਂ ਸੇਰ ਦਾ ਖੰਡਾ ਚੱਕਿਆ ਸੀ ਉਸ ਵੇਲੇ, ਹਰਮੰਦਰ ਸਾਹਿਬ ਦੀ ਪਵਿੱਤਰਤਾ ਦੀ ਖਾਤਰ ਲੜੇ ਸੀ ਬਾਬਾ ਦੀਪ ਸਿੰਘ ਜੀ ਉਹਨਾਂ ਨੇ।
ਉਹਨਾਂ ਦੇ ਬੱਚੇ ਆ ਅਸੀਂ, ਉਹਨਾਂ ਦਾ ਆਸ਼ੀਰਵਾਦ ਜਦੋਂ ਉਹਨੂੰ ਯਾਦ ਕਰਦੇ ਆ, ਉਹ ਸਦਾ ਸ਼ਹੀਦੀ ਪਹਿਰੇ 'ਚ ਹੀ ਰਹਿੰਦੇ ਆ। ਜਦੋਂ ਬਾਬਾ ਦੀਪ ਸਿੰਘ ਸ਼ਹੀਦਾਂ ਨੂੰ ਯਾਦ ਕਰਦੇ ਆ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹ ਸਦਾ ਸਾਡੇ ਅੰਗ ਸੰਗ ਨੇ, ਸਦਾ ਅੰਗ ਸੰਗੇ ਅਭੰਗਮ ਦੁਕਾਲਨ ਪ੍ਰਨਾਸੀ ਦਇਆਲਨ ਸਰੂਪੇ, ਸਦਾ ਅੰਗ ਸੰਗ ਨੇ।
ਹਾਂਜੀ
ਸਹੀ ਹੈ। ਤਾਂ ਮੰਨ ਲਓ ਇਹ ਦਮਾਲੇ ਤੇ ਜਿਹੜਾ ਫਰਲ ਹੈ ਤੁਹਾਡਾ, ਇਹ ਬਾਬਾ ਫਤਿਹ ਸਿੰਘ ਜੀ ਤੋਂ ਚੱਲਿਆ ਸੀ, ਉਹ ਸਾਖੀ ਸੁਣਾਓਗੇ?
ਹਾਂ, ਬਾਬਾ ਫਤਿਹ ਬਾਬਾ ਫਤਿਹ ਸਿੰਘ ਦੀ ਫੌਜ ਆ। ਜਦੋਂ ਸਤਿਗੁਰ ਦਮਾਲਗੜ੍ਹ ਸਾਹਿਬ ਬੈਠੇ ਸੀਗੇ, ਅਨੰਦਪੁਰ ਸਾਹਿਬ, ਉਸ ਸਮੇਂ ਸੰਗਤਾਂ ਨੇ ਬੇਨਤੀ ਕੀਤੀ ਸਾਨੂੰ ਅਕਾਲ ਪੁਰਖ ਦੇ ਦਰਸ਼ਨ ਕਰਾਓ, ਤੇ ਗੁਰੂ ਪਾਤਸ਼ਾਹ ਨੇ ਬਚਨ ਕੀਤੇ ਵੀ ਬਾਬਾ ਫਤਿਹ ਸਿੰਘ ਨੂੰ ਹੁਕਮ ਕੀਤਾ ਵੀ ਜਾਓ ਤਿਆਰ ਹੋ ਕੇ ਅਕਾਲ ਪੁਰਖ ਦੇ ਦਰਸ਼ਨ ਕਰਾਓ। ਬਾਬਾ ਫਤਿਹ ਸਿੰਘ ਜੀ ਨੀਲਾ ਦਮਾਲਾ, ਨੀਲੇ ਬਸਤਰ ਤੇ ਉੱਚਾ ਦਮਾਲਾ ਤੇ ਫਰਲਾ ਸਜਾ ਕੇ ਜਦੋਂ ਆ ਕੇ ਪਲੰਘ ਤੇ ਬਰਾਜੇ ਤੇ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਬਚਨ ਕੀਤੇ ਵੀ ਅਕਾਲ ਪੁਰਖ ਦੇ ਦਰਸ਼ਨ ਕਰ ਲਓ। ਇਹ ਅਕਾਲ ਪੁਰਖ ਦਾ ਇੱਕ ਸਰੂਪ ਹੈ, ਜਿਹੜਾ ਫਰਲਾ ਵੀ ਹੈ ਨਾ, ਨੀਲਾ ਬਾਣਾ, ਇਹ ਬਾਬਾ ਫਤਿਹ ਸਿੰਘ ਦੀ ਫੌਜ ਆ ਤੇ ਅਕਾਲ ਪੁਰਖ ਦਾ ਹੀ ਸਰੂਪ ਆ
ਤਾਂ ਮੰਨ ਲਓ ਮਹਾਕਾਲ ਦਾ ਸਰੂਪ ਕਿਹਾ ਜਾਂਦਾ ਇਹਨੂੰ, ਮਹਾਕਾਲ ਦਾ ਸਰੂਪ ਕਿਹਾ ਜਾਂਦਾ।
ਜੀ। ਹਾਂ, ਮਹਾਂਕਾਲ ਦਾ ਸਰੂਪ ਆ ਜੀ ਇਹ। ਇਹ ਸਤਿਗੁਰਾਂ ਨੇ ਬਖਸ਼ ਕੀਤਾ। ਜਿਸ ਤਰ੍ਹਾਂ ਨਿਸ਼ਾਨ ਨੇ ਨਾ ਆਪਣੇ ਨਿਸ਼ਾਨ ਸਾਹਿਬ ਝੂਲਦਾ, ਇਹ ਉਹੀ ਨਿਸ਼ਾਨ ਨੇ। ਕੋਈ ਜੋ ਜੰਗ ਯੁੱਧ ਹੁੰਦੇ ਸੀ, ਕਈ ਵਾਰ ਨਿਸ਼ਾਨ ਦੇ ਅੱਗੇ ਨਿਸ਼ਾਨ 'ਚ ਜੋ ਜੰਗ ਯੁੱਧ ਵੇਲੇ ਮੂਹਰੇ ਜਾਂਦੇ ਸੀ ਨਾ, ਉਹ ਫਰਲੇ ਵਾਲੇ ਹੁੰਦੇ ਸੀ। ਤੇ ਜਦੋਂ ਕਈ ਵਾਰ ਕਈ ਵਾਰ ਜਿਵੇਂ ਨਿਸ਼ਾਨ ਚਲਾਰ ਜਾਣਾ ਤੇ ਉਹ ਦੁਸ਼ਮਣ ਆ ਕੇ ਵਧਾ ਜਾਂਦੇ ਸੀ, ਉਹ ਫਿਰ ਮਹਾਰਾਜ ਨੇ ਸਤਿਗੁਰ ਨੇ ਫਰਲੇ ਬਣ ਤੇ ਵੀ ਜਿਉਂ ਜਿਉਂ ਦਦ ਤੱਕ ਸੀਸ ਧੜ ਦੇ ਨਾਲ ਹੈਗਾ ਉਦੋਂ ਤੱਕ ਇਹ ਝੂਲਦੇ ਰਹਿਣਗੇ ਨਿਸ਼ਾਨ, ਅੱਗੇ ਦੀ ਅੱਗੇ ਫਿਰ ਚੜ੍ਹਦੀ ਕਲਾ ਜਾਂਦੇ ਸੀ।
ਤਾਂ ਬਾਬਾ ਜੀ ਜਿਵੇਂ ਗੁਰੂ ਸਾਹਿਬਾਨ ਨੇ, ਛੇਵੇਂ ਪਾਤਸ਼ਾਹ ਨੇ, ਪੰਚਮ ਪਾਤਸ਼ਾਹ ਨੇ ਸ਼ਾਂਤਮਈ ਕੁਰਬਾਨੀ ਕੀਤੀ, ਛੇਵੇਂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ। ਤਾਂ ਮੰਨ ਲਓ ਉਸ ਵੇਲੇ ਤੋਂ ਲੈ ਕੇ ਹੁਣ ਤੱਕ ਖਾਲਸਾ ਉਹਨਾਂ ਰਵਾਇਤਾਂ ਨੂੰ ਸਾਂਭਦਾ ਆ ਰਿਹਾ। ਮੰਨ ਲਓ ਇੱਕ ਹੱਥ 'ਚ ਮਾਲਾ ਹੈ, ਇੱਕ ਹੱਥ ਦੇ ਵਿੱਚ ਸ਼੍ਰੀ ਸਾਹਿਬ ਹੈ।
ਇਹ ਪ੍ਰਤਾਪ ਆ ਉਹਨਾਂ ਦਾ ਹੀ, ਇਹ ਉਹਨਾਂ ਦੇ ਬਚਨ ਹੀ ਪੂਰੇ ਹੋ ਰਹੇ ਨੇ ਵੀ ਖਾਲਸਾ ਮੇਰਾ ਜਿਹੜਾ ਨਾ ਸਦਾ ਮੇਰੇ ਸਰੂਪ 'ਚ ਜਦੋਂ ਰਹੂਗਾ ਤੇ ਮੈਂ ਸਦਾ ਅੰਗ ਸੰਗ ਰਹਿਣਾ ਉਹਦੇ। ਇਹ ਉਹਨਾਂ ਦੀ ਕਿਰਪਾ ਹੀ ਐਸੀ ਵੱਡੀ ਆ ਵੀ ਜੋ ਤੁਸੀਂ ਗੱਤਕਾ ਖੇਡੋ ਸ਼ਾਸਤਰ ਵਿਦਿਆ ਦੇ ਵਿੱਚ ਸ਼ਹੀਦਾਂ ਦਾ ਪਹਿਰਾ ਹੀ ਅਸਲਾ ਦਾ, ਛੇ ਪਾਤਸ਼ਾਹ ਦਾ ਜਦੋਂ ਸਾਨੂੰ ਵਰ ਦਿੱਤਾ ਹੋਇਆ ਨਾ, ਤੇ ਉਹ ਸਦਾ ਹੀ ਅੰਗ ਸੰਗ ਹੋ ਕੇ ਸਾਨੂੰ ਐਸੀ ਕਲਾ ਵਰਤਿਆ ਕਿ ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੇ, ਸਾਨੂੰ ਕੋਈ ਭੈ ਨਹੀਂ ਹੈ ਆ, ਸਾਨੂੰ ਕੋਈ ਭੈ ਨਹੀਂ ਕਿਸੇ ਚੀਜ਼ ਦਾ, ਮਹਾਰਾਜ ਕਿਰਪਾ।
ਤਾਂ ਮਸਤਾਨੇ ਫ਼ਿਲਮ ਦੇ ਵਿੱਚ ਵੀ ਇਸੇ ਤਰ੍ਹਾਂ ਦਿਖਾਇਆ ਗਿਆ, ਜਿਵੇਂ ਮੰਨ ਲਓ ਉਹ ਨਕਲੀਏ ਬਣਦੇ ਨੇ, ਪਰ ਕਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਅਸਲ 'ਚ ਹੋ ਜਾਂਦੇ।
ਬਿਲਕੁਲ ਅਸਲ ਅਸਲ ਸਰੂਪ ਹੋਣ ਕਰਕੇ ਉਹ ਫਿਲਮ ਦੀ ਚੜ੍ਹਦੀ ਕਲਾ ਹੋਈ ਆ, ਕਿਉਂਕਿ ਉਹਦੇ ਵਿੱਚ ਜਦੋਂ ਨਕਲ ਲੈ ਲੈਂਦੇ ਉਹ ਗੱਲ ਨਹੀਂ ਸੀ ਬਣਨੀ, ਕਿਉਂਕਿ ਬੁੱਢੇ ਦਲ ਦਾ ਜਿਹੜਾ ਪ੍ਰਤਾਪ ਆ ਨਾ, ਬਾਬਾ ਬੁੱਢਾ ਜੀ ਨੂੰ ਛੇ ਪਾਤਸ਼ਾਹ ਨੇ ਵਰ ਦਿੱਤਾ ਸੀ।
ਹਾਂਜੀ।
ਇਹ ਸਾਰੀ ਸੰਗਤ ਜਾਣਦੀ ਆ। ਜਦੋਂ ਗਵਾਲੀਅਰ ਦੇ ਕਿਲ੍ਹੇ 'ਚ ਸਤਿਗੁਰਾਂ ਕੋਲੇ ਬਾਬਾ ਬੁੱਢੇ ਪੈਂਤੀ ਹਜ਼ਾਰ ਫੌਜ ਲੈ ਕੇ ਗਏ, ਉਦੋਂ ਬਾਬਾ ਜੀ ਨੂੰ ਵਰ ਦਿੱਤਾ ਸੀ ਛੇਵੇਂ ਸਤਿਗੁਰਾਂ ਨੇ ਵੀ ਤੁਹਾਡੇ ਨਾਂ ਦਾ ਬੁੱਢਾ ਦਲ ਚੱਲੇਗਾ ਤੇ ਪਲੇ ਪਲਾਏ ਘੋੜੇ ਪਲੇ ਪਲਾਏ ਭਜੰਗੀ ਆਇਆ ਕਰਨਗੇ ਤੇ ਵਰ ਤੇ ਸ਼ਰਾਬ ਦੋਨੋਂ ਚੱਲਣਗੇ। ਉਹ ਦਲ ਆ, ਇਹ ਕੋਈ ਆਮ ਨਹੀਂ ਹੈ ਵੀ ਕਿਸੇ ਦਾ ਸਾਜਿਆ ਨਹੀਂ, ਅਕਾਲ ਪੁਰਖ ਦੀ ਐਸੀ ਕਿਰਪਾ ਛੇਵੇਂ ਸਤਿਗੁਰ ਨੇ ਵਰ ਨਾਲ ਪ੍ਰਾਪਤ ਹੋਇਆ ਹੈ। ਇਹ ਬੁੱਢਾ ਦਲ ਉਹ ਅਜੇ ਚੌਦ੍ਹਵੇਂ ਜਥੇਦਾਰ ਸਿੰਘ ਸਾਹਿਬ ਜਥੇ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਨੇ। ਇਸ ਵਕਤ ਤੋਂ ਬਹੁਤ ਵੱਡਾ ਉਹਨਾਂ ਦਾ ਪ੍ਰਤਾਪ, ਸਾਢੇ ਪੰਜ ਛੇ ਸੌ ਛਾਉਣੀਆਂ ਜਿਹੜੀ ਉਹ ਸੰਭਾਲ ਰਹੇ ਨੇ ਪੰਥ ਦੇ ਉੱਤੇ, ਪੂਰਾ ਉਹਨਾਂ ਦੀ ਕਿਰਪਾ ਦਾ ਪੰਥ ਪਾਤਸ਼ਾਹੀ ਦਾ।
ਤਾਂ ਬਾਬਾ ਜੀ ਜਿਵੇਂ ਮੰਨ ਲਓ ਇੱਕ ਪੰਕਤੀ ਹੈ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ ਸੈਫ ਸਰੋਹੀ ਸਹਿਥੀ ਯਹ ਹਮਾਰਾ ਪੀਰ, ਜਿਹੜੇ ਸ਼ਸਤਰਾਂ ਦੀ ਗੱਲ ਕੀਤੀ ਗਈ ਆ ਉਹਨਾਂ ਬਾਰੇ ਦੱਸੋਗੇ ਵਿਆਖਿਆ ਕਰਕੇ?
ਸਤਿਗੁਰ ਜਦੋਂ ਦਸ਼ਮੇਸ਼ ਪਿਤਾ ਜੀ ਆਪ ਬਰਾਜਦੇ ਸੀ, ਇੱਕ ਪਲੰਗਾ ਸਤਿਗੁਰਾਂ ਦੇ ਨਾਲ ਪਲੰਗਾ ਸ਼ਾਸਤਰਾਂ ਵਾਸਤੇ ਪ੍ਰਕਾਸ਼ ਕੀਤਾ ਜਾਂਦਾ ਸੀ। ਚੌਰ ਸਾਹਿਬ ਇੱਕ ਸ਼ਾਸਤਰਾਂ ਨੂੰ ਵੀ ਕੀਤਾ ਜਾਂਦਾ ਸੀ, ਤੇ ਜਿਸ ਤਰ੍ਹਾਂ ਸਤਿਗੁਰਾਂ ਨੂੰ ਚੌਰ ਹੁੰਦਾ ਸੀ, ਇਸੇ ਤਰ੍ਹਾਂ ਸ਼ਾਸਤਰਾਂ ਨੂੰ ਤਾਂ ਹੀ ਬਚਨ ਕੀਤੇ ਵੀ ਜੇ ਹਮਾਰੇ ਪੀਰ ਨੇ, ਕਿਉਂ ਪੀਰ ਨੇ। ਜਦੋਂ ਤੁਸੀਂ ਹੁਣ ਸ਼ਾਸਤਰ ਪਹਿਨਦੇ ਹੋ, ਆਪਾਂ ਕਹਿੰਦੇ ਪਰਥਾਂ ਭਗਵਤੀ ਸਿਮਰ ਕੇ, ਪਰਥਾਂ ਭਗਵਤੀ ਅਕਾਲ ਪੁਰਖ ਨੂੰ ਵੀ ਭਗਵਤੀ ਕਿਹਾ ਤੇ ਸ੍ਰੀ ਸਾਹਿਬ ਵੀ ਭਗਵਤੀ। ਜਦੋਂ ਤੁਹਾਡੇ ਅੰਗ ਸੰਗ ਹੋਏਗੀ ਨਾ, ਇਹਦਾ ਪਹਿਰਾ ਚੱਲੇਗਾ, ਕਿਰਪਾ ਕਰਦੀ ਹੈ ਤੁਹਾਡੇ ਉੱਤੇ। ਇਹਦੀ ਕਿਰਪਾ ਐਸੀ ਆ, ਸੰਭਲ ਕੇ, ਇਹਦੀ ਕਿਰਪਾ ਇਹਦੀ ਕਿਰਪਾ ਕਿਰਪਾ ਕਿਰਪਾਨ ਦੀ ਕਿਰਪਾਨ। ਇਹ ਸਤਿਗੁਰਾਂ ਦਾ ਜਿਹੜਾ ਪਹਿਰਾ ਨਾ, ਇਹ ਸ਼ਹੀਦਾਂ ਦਾ ਪਹਿਰਾ ਜਿਹੜਾ ਸਤਿਗੁਰਾਂ ਦੀ ਕਿਰਪਾ ਦੇ ਉੱਤੇ, ਸ਼ਾਸਤਰਾਂ ਦੇ ਉੱਤੇ, ਇਹ ਸਾਰਾ ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਔਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ ਆਏ, ਤੂੰ ਹੀ ਜੱਗ ਵੀ। ਜਿਹੜਾ ਇਹ ਸ਼ਾਸਤਰਾਂ ਦਾ ਪਹਿਰਾ ਤੁਸੀਂ ਦੇਖ ਲਓ, ਇਹ ਸ਼ਾਸਤਰਾਂ ਦੇ ਨਾਲ ਹੀ ਜੰਗ ਜਿੱਤੇ ਨੇ।
ਹੂੰ ਹੂੰ ਸਹੀ ਹੈ। ਤਾਂ ਬਾਬਾ ਜੀ, ਇੱਕ ਜਿਹੜਾ ਰੌਲਾ ਚੱਲ ਰਿਹਾ ਅੱਜ ਕੱਲ੍ਹ ਹਵਨ ਦਾ, ਤਿਲਕ ਲਾਉਣ ਦਾ, ਇਹ ਤਿਲਕ ਕਦੋਂ ਤੋਂ ਖਾਲਸਾ ਜਿਹੜਾ ਲਾਉਂਦਾ ਹੈ, ਜਾਂ ਜਿਹੜਾ ਹੁਣ ਇੱਥੇ ਜਿਵੇਂ ਮੰਨ ਲਓ ਧੂਫ ਲੈ ਕੇ ਆਉਂਦੇ ਨੇ ਮੂਹਰੇ ਧੂਫੀਏ ਸਿੰਘ, ਇਹ ਮਰਿਆਦਾ ਕਦੋਂ?
ਇਹ ਚੱਲਦਾ ਆ ਰਿਹਾ ਹਜੂਰ ਸਾਹਿਬ ਤੇ ਤਕਰੀਬਨ ਇਹ ਮਰਿਆਦਾ ਚੱਲ ਰਹੀ ਆ, ਕਿਉਂਕਿ ਉਹਦੇ ਵਿੱਚ ਅਸੀਂ ਕੋਈ ਕਿੰਤੂ ਨਹੀਂ ਕਰ ਸਕਦੇ। ਜੋ ਮਰਿਆਦਾ ਦੇਖੋ ਹਜੂਰ ਸਾਹਿਬ ਸਥਾਨ ਤੇ ਜਿਹੜਾ ਸਤਿਗੁਰਾਂ ਦਾ ਆਸਣ ਹੈ, ਜਿੱਥੇ ਸਤਿਗੁਰ ਆਪ ਬਿਰਾਜਦੇ ਨੇ, ਹਜੂਰ ਆਪ ਉੱਥੇ ਨੇ, ਹੈ ਜੀ, ਉਹਨਾਂ ਦੇ ਉੱਤੇ ਕੋਈ ਕਿੰਤੂ ਕਰੇ ਉਹ ਅਲੱਗ ਚੀਜ਼ ਆ, ਕਿਉਂਕਿ ਉੱਥੇ ਜੋ ਵੀ ਵਰਤੇਗਾ ਉਹਦੇ ਹੁਕਮ 'ਚ ਹੀ ਆ, ਕਿਉਂਕਿ ਸਦਾ ਅੰਗ ਸੰਗ ਨੇ ਤਾਂ ਸਮਝੋ ਉਹਨਾਂ ਨੇ ਆਪ ਖੜ ਕੇ ਉੱਥੇ ਸੇਵਾ ਕਰਾਉਣੀ ਆ। ਇਹਦੇ ਵਿੱਚ ਹੁਣ ਕੋਈ ਕਿੰਤੂ ਪਰੰਤੂ ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਆਉਂਦੇ, ਕਿਉਂਕਿ ਵੱਡੇ ਜਥੇਦਾਰਾਂ ਦੇ ਇਹਨਾਂ ਦੇ ਜੋ ਹੁਕਮਾਂ 'ਚ ਹੋ ਰਿਹਾ ਜਾਂ ਸਤਿਗੁਰਾਂ ਦੇ ਜੋ ਪ੍ਰਤਾਪ ਨਾਲ ਚੱਲਦਾ ਆ ਰਿਹਾ। ਕੋਈ ਐਡਾ ਹੁਣ ਮਹੱਲਾ ਚੜ੍ਹਿਆ, ਕਿੱਡਾ ਜਾਹੋ ਜਲਾਲ ਆ, ਕਿੱਦਾਂ ਪ੍ਰਬੰਧ ਸਤਿਗੁਰ ਸ਼ਹੀਦਾਂ ਦਾ। ਛਿਆਨਵੇਂ ਕਰੋੜ ਸ਼ਹੀਦ ਸਿੰਘ ਨੇ, ਪਹਿਲਾਂ ਗੁਪਤ ਸੀ, ਹੁਣ ਪ੍ਰਗਟ ਚੱਲਦੇ ਨੇ। ਇਹ ਪ੍ਰਗਟ ਹੋ ਕੇ ਹੀ ਆ ਫਿਲਮ ਬਣੀ ਆ। ਇੱਕ ਸਾਡਾ ਹੋਰ ਟਰੈਕ ਆ ਰਿਹਾ ਹੁਣ ਜਨਵੀ ਬਾਬਾ ਦੀਪ ਸਿੰਘ ਦੇ ਪੁਰਸਕਾਰ ਦਿਹਾੜੇ ਤੇ ਸ਼ਹੀਦਾਂ ਦਾ ਪਹਿਰਾ ਲਾਂਡਰਾਂ ਵਾਲੇ ਦੇ ਨਾਲ ਸਾਡਾ ਹੈਗਾ ਵਾ, ਮਤਲਬ ਉਹ ਵੀ ਬਹੁਤ ਚੜ੍ਹਦੀ ਕਲਾ ਵਾਲਾ, ਉਹ ਉਹ ਵੀ ਸ਼ਹੀਦਾਂ ਦਾ
ਤਾਂ ਦੇਖ ਸਕਦੇ ਹੋ ਤੁਸੀਂ ਖਾਲਸੇ ਦਾ ਪ੍ਰਤਾਪ ਹੈ ਜਿਹੜਾ ਜਿਹੜਾ ਗੁਰੂ ਸਾਹਿਬਾਨ ਨੇ ਸ਼੍ਰੀ ਅਨੰਦਪੁਰ ਸਾਹਿਬ ਰੂਪ ਬਖਸ਼ਿਆ ਸੀ, ਮਹਾਕਾਲ ਦਾ ਰੂਪ ਬਾਬਾ ਜੀ ਕਹਿੰਦੇ। ਤਾਂ ਉਹ ਦੇਖ ਸਕਦੇ ਹੋ ਤੁਸੀਂ ਜਿਵੇਂ ਭੁਜੰਗੀ ਸਿੰਘ, ਕਦੇ ਇਸੇ ਤਰ੍ਹਾਂ ਦੀਆਂ ਉਮਰਾਂ ਹੋਣਗੀਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀਆਂ।
ਉਹਨਾਂ ਦਾ ਤਾਂ ਦਰਸ਼ਨ ਲਾਈ ਸੀ, ਉਹਨਾਂ ਦੇ ਤਾਂ ਅਸੀਂ ਸਰੂਪ ਨੂੰ ਬਿਆਨ ਹੀ ਨਹੀਂ ਕਰ ਸਕਦੇ। ਜੋ ਉਹਨਾਂ ਦਾ ਜਾਹੋ ਜਲਾਲ ਸੀ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ, ਜਿਹੜਾ ਉਹਨਾਂ ਦੇ ਉੱਤੇ ਜਿਹੜਾ ਪ੍ਰਤਾਪ ਗੁਰੂ ਪਾਤਸ਼ਾਹ ਦੇ ਜਿਹੜੇ ਸਾਹਿਬ ਨੇ, ਸਾਹਿਬਜ਼ਾਦੇ, ਉਹਨਾਂ ਨੂੰ ਤਾਂ ਅਸੀਂ ਦਰਸ਼ਨ ਹੀ ਕਰ ਸਕਦੇ ਕੇਵਲ, ਠੀਕ ਹੈ ਨਾ। ਇਹ ਕਿਰਪਾ ਸਤਿਗੁਰਾਂ ਦੀ ਆ, ਉਹਨਾਂ ਦਾ ਪ੍ਰਤਾਪ ਹੀ ਐਸਾ ਵਾ, ਸ਼ਹੀਦਾਂ ਦਾ ਪਹਿਰਾ ਹੀ ਐਸਾ ਜਿਹੜਾ ਛਿਆਨਵੇਂ ਕਰੋੜ ਸ਼ਹੀਦ ਸਿੰਘ ਨੇ, ਉਹਨਾਂ ਦੀ ਕਿਰਪਾ ਨਾਲ ਹੀ ਜਾਹੋ ਜਲਾਲ ਚੱਲ ਰਿਹਾ। ਤੇ ਕੋਈ ਇੱਥੇ ਕਿਸੇ ਨੂੰ ਡਰ ਨਹੀਂ, ਕੋਈ ਦੇਖੋ ਕੋਈ ਪ੍ਰਬੰਧ ਹੈ ਬਿਲਕੁਲ ਤਿਆਰ ਬਰ ਤਿਆਰ, ਚਾਰ ਚਾਰ ਛੇ ਛੇ ਘੋੜਿਆਂ ਤੇ ਕਿਸ ਤਰ੍ਹਾਂ ਕੌਤਕ ਦਿਖਾ ਰਹੇ ਨੇ, ਹੈ ਜੀ।
ਤਾਂ ਦੇਖ ਸਕਦੇ ਹੋ ਤੁਸੀਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ ਉਹ ਗੱਤਕੇ ਦੇ ਕਰਤੱਵ ਨੇ ਜਿਹੜੀਆਂ SriFatehgarhSahib ਦੀ ਧਰਤੀ ਤੇ ਦਿਖਾ ਰਹੀਆਂ ਨੇ। ਮਹੱਲਾ ਜਿਹੜਾ ਨਿਹੰਗ ਸਿੰਘਾਂ ਵੱਲੋਂ ਕੱਢਿਆ ਜਾ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ Rajveer Singh, pro Punjab T V, SriFatehgarhSahib.